ਮੈਂ ਪਹਿਲਾਂ ਤਾਂ ਸਾਰੇ ਸਾਡੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ ਲੁਧਿਆਣੇ ਦੇ ਸਟਾਲਿਆਂ ਦਾ ਇਸ ਗਰਮੀ 'ਚ ਵੀ ਨਿਕਲ ਕੇ ਉਹਨੇ ਵੋਟ ਪਾ ਰਹੇ ਨੇ ਐਸ ਵੇਲੇ 3 ਵਜੇ ਦਾ ਸਮਾਂ ਹੈ ਤੇ ਸਾਡੇ ਕੋਲ ਤਕਰੀਬਨ 3 ਘੰਟੇ ਤੇ ਜਿਸ ਹਿਸਾਬ ਨਾਲ ਅੰਕੜੇ ਆ ਰਹੇ ਇਲੈਕਸ਼ਨ ਕਮਿਸ਼ਨ ਦੇ ਤੁਦੇ ਸਾਹਿਬ ਨਾਲ ਕਾਲਿੰਗ ਬਹੁਤ ਘੱਟ ਹੋ ਰਹੀ ਹੈ ਪਰਸੈਂਟੇਜ ਵਾਈਜ਼ ਤੇ ਮੈਂ ਆਪਣੇ ਸਾਰੇ ਵੋਟਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵੋਟਰ ਆਪਣੀ ਆਪਣੀ ਕੀਮਤੀ ਵੋਟ ਜ਼ਰੂਰ ਨਿਕਲੋ ਇਹਦੇ ਨਾਲ ਨਰਿੰਦਰ ਮੋਦੀ ਜੀ ਨੇ ਤਾਕਤ ਮਿਲਣੀ ਹੈ ਇਹਦੇ ਨਾਲ ਉਹਨਾਂ ਨੇ ਦੁਨੀਆ 'ਚ ਜਿਹੜਾ ਉਹ ਤਰੰਗਾ ਲੈ ਕੇ ਆਪਣੇ ਮੋਢੇ ਤੇ ਰੱਖ ਕੇ ਜਾ ਰਹੇ ਆ ਉਹਦੇ ਨਾਲ ਉਹਨਾਂ ਦਾ ਵਿਸ਼ਵਾਸ ਹੋਰ ਡੁੱਬਣਾ ਟਿਕਣਾ ਉਹ ਵੀ ਪੰਜਾਬ 'ਚ ਵੀ ਅਸੀਂ ਸੀਟ ਦਿੱਤੀ ਹੈ ਇਸ ਕਰਕੇ ਵੀਰੇ ਬੀਜੇਪੀ ਦੇ ਵਰਕਰ ਜਿੰਨੇ ਵੀ ਵੋਟਾਂ ਪਤਾਉਣ ਤੇ ਕੰਮ ਤੇ ਲੱਗੇ ਆ ਉਹ ਹਰ ਘਰ ਦਾ ਹੁੰਦਾ ਖੜਕਾਉਂ ਹਰ ਘਰ ਜਾ ਕੇ ਵਿਕਤੀ ਕਰਨ ਤੇ ਉਹਨਾਂ ਨੂੰ ਕੋਲੇ ਬੋਟ ਤੇ ਵੋਟ ਪਾਉਣ ਲੈ ਕੇ ਜਾਣ 3 ਘੰਟੇ ਦਾ ਸਮਾਂ ਆਪਣੇ ਕੋਲ ਹੈਗਾ ਏ ਤੇ ਮੈਂ ਫੇਰ ਇੱਕ ਵਾਰੀ ਬੜੇ ਜ਼ੋਰ ਨਾਲ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵੋਟਰਾਂ ਨੂੰ ਉਹ ਵੋਟ ਆਪਣੀ ਜਿਹੜੀ ਆ ਉਹ ਜ਼ਰੂਰ ਇਹ ਵੋਟ ਤੋਂ ਦਿੱ ਤੇ ਫਿਰ ਕਹਿੰਦੇ ਆ ਆਪਾਂ ਕੋਈ ਗਲਤ ਬੰਦਾ ਚੁਣਿਆ ਗਿਆ ਕੋਈ ਐਸਾ ਬੰਦਾ ਚੁਣਿਆ ਕਿ ਜੇ ਹੁਣ ਕੋ ਵੋਟ ਪਾਉਣ ਨਹੀਂ ਜਾਵਾਂਗੇ ਫਿਰ ਉਹ ਕਸੂਰ ਕਿਸਦਾ ਹੋਊਗਾ ਕਸੂਰ ਫੇਰ ਉਹ ਤੁਹਾਡਾ ਮੰਨਿਆ ਜਾਊਗਾ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਇਹ ਵੋਡ ਦਾ ਇਸਤੇਮਾਲ ਜ਼ਰੂਰ ਕਰੋ